ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਮੈਨੂੰ ਪੂਰੀ ਉਮੀਦ ਹੈ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਸਾਉਣ ਮਹੀਨੇ ਦੀਆਂ ਬੋਲੀਆਂ ਕੁਝ ਹੋਰ ਸੁਣਾਵਾਂਗੇ ਜੀ, ਜੋ ਰਹਿ ਗਈਆਂ ਸੀ ਜਾਂ ਉਸ ਦਿਨ ਆਪਾਂ ਇੱਕ ਪਾਰਟ ਪਹਿਲਾਂ ਬਣਾ ਚੁੱਕੇ ਹਾਂ, ਉਹਦੇ ਵਿੱਚ ਸਾਰੀਆਂ ਨਹੀਂ ਸੁਣਾਈਆਂ ਗਈਆਂ ਕਿਉਂਕਿ ਵੀਡੀਓ ਲੰਬੀ ਹੁੰਦੀ ਸੀ। ਤੇ ਅੱਜ ਆਪਾਂ ਤੁਹਾਨੂੰ ਹੋਰ ਸੁਣਾਉਣੇ ਆ ਜੀ ਬੋਲੀਆਂ। ਤੇ ਨਾਲ ਨਾਲ ਮੇਰੀ ਬੇਨਤੀ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਰ ਤੁਸੀਂ ਪਹਿਲਾਂ ਤੋਂ ਮੇਰੇ ਨਾਲ ਜੁੜੇ ਹੋ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨਾਲ ਨਾਲ ਲਾਈਕ, ਸ਼ੇਅਰ, ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ ਤੁਹਾਨੂੰ ਬੋਲੀਆਂ ਕਿਵੇਂ ਲੱਗੀਆਂ। ਸ਼ੁਰੂ ਕਰਦੇ ਹਾਂ ਜੀ ਆਪਾਂ ਬੋਲੀਆਂ ਪਾਉਣੀਆਂ। ਤੀਆਂ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ। ਡੱਬੀਆਂ ਡੱਬੀਆਂ ਵੇ ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ। ਸਾਉਣ ਦੇ ਬੱਦਲਾਂ ਨੇ ਰਿਮ ਝਿਮ ਲਾਈ ਆ, ਸਾਉਣ ਦਿਆਂ ਬੱਦਲਾਂ ਨੇ ਰਿਮ ਝਿਮ ਲਾਈ ਆ, ਤਾਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਆ। ਚੜ੍ਹ ਵੇ ਚੰਦਾ ਕਰ ਵੇ ਚਾਨਣ, ਕਿਉਂ ਘੱਤਿਆ ਏ ਨੇਰਾ ਵੇ, ਆਈ ਗਵਾਂਢਣ ਪੁੱਛਣ ਲੱਗੀ, ਇਹ ਕੀ ਲੱਗਦਾ ਤੇਰਾ ਵੇ? ਬਾਪ ਮੇਰੇ ਦੇ ਦਿਲ ਦਾ ਟੁਕੜਾ, ਮੇਰਾ ਵੀਰ ਪਿਆਰਾ ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ। ਸਾਉਣ ਮਹੀਨੇ ਕਿਤੇ ਜਾਈਏ ਨਾ ਪਰਾਹੁਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਚੱਲਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਚੱਲਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ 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 ਕੇ।
ਸਾਉਣ ਮਹੀਨਾ, ਸਾਉਣ ਮਹੀਨਾ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਲਸਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਡੇ ਨਾਲ ਉੱਤੋਂ ਉੱਤੋਂ ਭਾਬੋ ਨਾਲ ਗੱਲਾਂ ਹੋਰ ਵੇ, ਸਾਡੇ ਨਾਲ ਉੱਤੋਂ ਉੱਤੋਂ ਭਾਬੋ ਨਾਲ ਗੱਲਾਂ ਹੋਰ ਵੇ, ਸਾਡੇ ਨਾਲ ਉੱਤੋਂ ਉੱਤੋਂ ਭਾਬੋ ਨਾਲ ਗੱਲਾਂ ਹੋਰ ਵੇ, ਸਾਡੇ ਨਾਲ ਉੱਤੋਂ ਉੱਤੋਂ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ। ਤੇਰਾ ਜੱਸ ਕੁੜੀਆਂ ਵਿੱਚ ਗਾਵਾਂ, ਤੀਆਂ ਨੂੰ ਲਵਾਉਣ ਵਾਲਿਆ। ਤੇਰਾ ਜੱਸ ਕੁੜੀਆਂ ਵਿੱਚ ਗਾਵਾਂ, ਤੀਆਂ ਦੇ ਲਵਾਉਣ ਵਾਲਿਆ। ਤੇਰਾ ਜੱਸ ਕੁੜੀਆਂ ਵਿੱਚ ਗਾਵਾਂ, ਤੀਆਂ ਦੇ ਲਵਾਉਣ ਵਾਲਿਆ। ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਖੜ੍ਹ ਕੇ ਵੇਖ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ। ਖੜ੍ਹ ਕੇ ਵੇਖ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ। ਖੜ੍ਹ ਕੇ ਵੇਖ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਵੇ ਜਗੀਰੂ ਮਿੱਤਰਾ, ਸ਼ਾਮ ਘਟਾਂ ਚੜ੍ਹ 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 ਆਈਆਂ ਵੇ ਜਗੀਰੂ ਮਿੱਤਰਾ। ਇਸ ਪੰਜਾਬ ਦੀਆਂ ਕੁੜੀਆਂ ਵੇਖ ਲੋ, ਇਸ ਪੰਜਾਬ ਦੀਆਂ ਕੁੜੀਆਂ ਵੇਖ ਲੋ, ਲੰਬੀਆਂ ਤੇ ਮੁਟਿਆਰਾਂ ਬਈ, ਪੱਤਾ ਲੈ ਕੇ ਜਾਣ ਖੇਤ ਨੂੰ, ਪੱਤਾ ਲੈ ਕੇ ਜਾਣ ਖੇਤ ਨੂੰ, ਜਿਉਂ ਕੂੰਜਾਂ ਦੀਆਂ ਡਾਰਾਂ ਬਈ। ਘੱਗਰੇ ਇਹਨਾਂ ਦੇ ਲਿਸ਼ ਲਿਸ਼ ਕਰਦੇ, ਘੱਗਰੇ ਇਹਨਾਂ ਦੇ ਛਣ ਛਣ ਕਰਦੇ, ਗੋਟਾ ਦੇਵੇ ਲਿਸ਼ਕਾਰਾ। ਨੱਚ ਲੈ ਮੋਰਨੀਏ ਪੰਜ ਪਤਾਸੇ ਵਾਰਾਂ, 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 ਨੱਚ ਲੈ ਮੋਰਨੀਏ। ਘੋੜਾ ਆਰ ਦਾ ਵੇ, ਘੋੜਾ ਪਾਰ ਦਾ ਵੇ, ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਵੇ, ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਵੇ, ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਵੇ।
ਬੱਲੇ ਬੱਲੇ ਵੇ ਹੱਸ ਕੇ ਨਾ ਲੰਘ ਵੈਰੀਆ, ਬੱਲੇ ਬੱਲੇ ਵੇ ਹੱਸ ਕੇ ਨਾ ਲੰਘ ਵੈਰੀਆ, ਮੇਰੀ ਸੱਸ ਪਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ। ਮੇਰੀ ਸੱਸ ਪਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ। ਮੇਰੀ ਸੱਸ ਪਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ। ਮਾਰੋ ਮਾਰੋ ਨੀ ਕਮਾ ਕੇ ਵੇ ਨਿੰਮ ਦਾ ਡਾਣਾ, ਤੀਆਂ ਵਿੱਚੋਂ ਲੈਣ ਆ ਗਿਆ। ਮਾਰੋ ਮਾਰੋ ਨੀ ਕਮਾ ਕੇ ਨਿੰਮ ਦਾ ਡਾਣਾ, ਤੀਆਂ ਵਿੱਚੋਂ ਲੈਣ ਆ ਗਿਆ। ਸਾਉਣ ਮਹੀਨੇ ਮੀਂਹ ਪੈ ਜਾਂਦੇ ਗੋਡੇ ਗੋਡੇ ਘਾਹ ਵੇ ਕਿਤੇ ਆ ਵੀਰਾ, ਮਿਲੀਏ ਭੈਣ ਭਰਾ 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 ਵੇ ਕਿਤੇ ਆ ਵੀਰਾ। ਧੰਨਵਾਦ ਜੀ। ਜੇਕਰ ਤੁਹਾਨੂੰ ਮੇਰੀਆਂ ਬੋਲੀਆਂ ਪਸੰਦ ਆਈਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।